ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। jazbaati zindagi stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਲੈ, ਅੱਜ ਫੇਰ ਆ ਗਈ। ਨਵਜੋਤ ਨੇ ਆਪਣੀ ਨਣਦ ਸੁਖਪਾਲ ਵੱਲ ਵੇਖ ਕੇ ਮੂੰਹ ਵਿੱਚ ਬੁੜਬੁੜ ਕਰਨਾ ਸ਼ੁਰੂ ਕਰ ਦਿੱਤਾ। ਸੁਖਪਾਲ ਪੂਰੇ 4 ਮਹੀਨਿਆਂ ਬਾਅਦ ਪੇਕੇ ਮੰਮੀ ਨੂੰ ਮਿਲਣ ਆਈ ਸੀ। ਪਾਪਾ ਦੀ ਮੌਤ ਤੋਂ ਬਾਅਦ ਉਸਨੇ ਸੋਚਿਆ ਸੀ ਕਿ ਉਹ ਬਹੁਤ ਜਲਦ ਗੇੜਾ ਮਾਰਿਆ ਕਰੂਗੀ, ਪਰ ਘਰ ਦੇ ਰੁਝੇਵੇਂ ਕਿੱਥੇ ਨਿਕਲਿਆ ਜਾਂਦਾ। ਮਸਾਂ ਟਾਈਮ ਕੱਢ ਕੇ ਅੱਜ ਉਹ ਪੇਕੇ ਮਾਂ ਨੂੰ ਮਿਲਣ ਆਈ ਸੀ ਕਿ ਅੰਦਰ ਵੜਦਿਆਂ ਹੀ ਦੇਖ ਕੇ ਭਾਬੀ ਨੱਕ ਬੁੱਲ ਕੱਢਣ ਲੱਗੀ। ਲੋਕਾਚਾਰੀ ਵਜੋਂ ਦੁਆ ਸਲਾਮ ਕੀਤੀ ਸੀ, ਪਰ ਦੇਖਣ ਤੇ ਪਤਾ ਲੱਗ ਰਿਹਾ ਸੀ ਕਿ ਉਸ ਨੂੰ ਆਈ ਨੂੰ ਦੇਖ ਕੇ ਖੁਸ਼ ਨਹੀਂ ਸੀ। ਪਰ ਹੁਣ ਉਸਦੇ ਕਰਕੇ ਮਾਂ ਨੂੰ ਤਾਂ ਨਹੀਂ ਸੀ ਨਾ ਛੱਡ ਸਕਦੀ। ਸੁਖਪਾਲ ਨੇ ਵੀ ਨਕਲੀ ਜਿਹੀ ਮੁਸਕਰਾਹਟ ਬੁੱਲ੍ਹਾਂ ਤੇ ਲਿਆਉਂਦਿਆਂ ਉਸਦੇ ਦੁਆ ਸਲਾਮ ਦਾ ਜਵਾਬ ਦਿੱਤਾ ਤੇ ਅੰਦਰ ਮਾਂ ਕੋਲ ਚਲੀ ਗਈ। ਉਸਦੀ ਮੰਮੀ ਨਿਢਾਲ ਜਿਹੀ ਬਿਸਤਰਾ ਮੱਲੀ ਪਈ ਸੀ। ਉਸ ਨੂੰ ਦੇਖ ਕੇ ਉੱਠਣ ਦੀ ਕੋਸ਼ਿਸ਼ ਕੀਤੀ, ਪਰ ਮੂੰਹ ਵਿੱਚੋਂ ਹਾਏ ਰੱਬਾ ਮੱਲੋ ਮੱਲੀ ਨਿਕਲ ਗਿਆ। ਮਾਂ ਆਪਣਾ ਦਰਦ ਲੁਕਾਉਣਾ ਚਾਹੁੰਦੀ ਸੀ, ਪਰ ਉਸ ਦਾ ਯਤਨ ਅਸਫਲ ਰਿਹਾ। ਧੀ ਨੇ ਬੈਠਣ ਤੋਂ ਪਹਿਲਾਂ ਮਾਂ ਨੂੰ ਆਸਰਾ ਦੇ ਕੇ ਕੰਧ ਦਾ ਢੋਅ ਲਾ ਕੇ ਬਿਠਾਇਆ ਤੇ ਹਾਲ ਚਾਲ ਪੁੱਛਣ ਲੱਗੀ। ਮੰਮੀ, ਤੁਸੀਂ ਠੀਕ ਤਾਂ ਹੋ? ਪਹਿਲਾਂ ਨਾਲੋਂ ਕਿੰਨੇ ਕਮਜ਼ੋਰ ਹੋ ਗਏ ਹੋ। ਧਿਆਨ ਨਹੀਂ ਰੱਖਦੇ ਆਪਣਾ? ਢੰਗ ਨਾਲ ਖਾਂਦੇ ਪੀਂਦੇ ਨਹੀਂ? ਕੀ ਤੁਹਾਨੂੰ ਪੂਰੀ ਖੁਰਾਕ ਨਹੀਂ ਮਿਲਦੀ? ਨਵਜੋਤ ਤਾਂ ਢੰਗ ਨਾਲ ਬੁਲਾਉਂਦੀ ਆ ਨਾ? ਰੋਟੀ ਪਾਣੀ ਟਾਈਮ ਸਿਰ ਦਿੰਦੀ ਆ ਨਾ? ਉਸਨੇ ਇੱਕੋ ਸਾਹੇ ਸਾਰੇ ਸਵਾਲ ਪੁੱਛ ਲਏ। ਮਾਂ ਨੇ ਧੀ ਨੂੰ ਤਸੱਲੀ ਦਿੰਦਿਆਂ ਕਿਹਾ ਕਿ ਇਹੋ ਜਿਹਾ ਕੁਝ ਨਹੀਂ ਹੈ ਸੁਖਪਾਲ, ਸਭ ਕੁਝ ਠੀਕ ਠਾਕ ਆ। ਤੂੰ ਸੁਣਾ, ਗੁਰਤਾਜ ਦਾ ਕੀ ਹਾਲ ਆ? ਮੇਰੇ ਪੁੱਤ ਦਾ ਕੀ ਹਾਲ ਆ? ਤੇਰੇ ਘਰ ਸੱਸ ਸਹੁਰਾ ਸਭ ਠੀਕ ਹੈ ਨਾ? ਤੇ ਤੂੰ ਆਉਣ ਤੋਂ ਪਹਿਲਾਂ ਕੋਈ ਫੋਨ ਹੀ ਨਹੀਂ ਕੀਤਾ। ਤੂੰ ਦੱਸ ਦਿੰਦੀ, ਤੈਨੂੰ ਤੇਰਾ ਭਰਾ ਲੈ ਆਉਂਦਾ। ਨਹੀਂ ਮੰਮੀ, ਗੁਰਤਾਜ ਨੂੰ ਇੱਧਰ ਕੋਈ ਕੰਮ ਸੀ, ਉਸਨੇ ਕੋਈ ਡਾਕੂਮੈਂਟ ਜਮ੍ਹਾਂ ਕਰਵਾਉਣੇ ਸੀ ਤੇ ਮੇਰਾ ਵੀ ਦਿਲ ਕੀਤਾ ਕਿ ਇੱਧਰੋਂ ਤਾਂ ਲੰਘਣਾ ਹੀ ਆ, ਮੈਨੂੰ ਛੱਡ ਦੇਵੇਗਾ। ਲੈ ਦੱਸ, ਤੂੰ ਫਿਰ ਮੇਰੇ ਦੋਹਤੇ ਨੂੰ ਨਾਲ ਕਿਉਂ ਨਹੀਂ ਲੈ ਕੇ ਆਈ? ਉਹ ਘਰੇ ਕਿਉਂ ਨਹੀਂ ਆਇਆ? ਮੰਮੀ, ਆਊਗਾ ਉਹ, ਵਾਪਸੀ ਸਮੇਂ ਆਊਗਾ। ਹੁਣ ਉਸ ਨੂੰ ਕਾਹਲੀ ਸੀ, ਨਹੀਂ ਤਾਂ ਡਾਕੂਮੈਂਟ ਜਮ੍ਹਾਂ ਕਰਾਉਣ ਦਾ ਟਾਈਮ ਲੰਘ ਜਾਣਾ ਸੀ। ਚਲੋ ਠੀਕ ਆ। ਇੰਨੇ ਵਿੱਚ ਭਾਬੀ ਫਾਰਮੈਲਿਟੀ ਪੂਰੀ ਕਰਨ ਲਈ ਪਾਣੀ ਦਾ ਗਲਾਸ ਲਿਆਈ ਤੇ ਤਾਨਾ ਜਿਹਾ ਮਾਰਦੇ ਹੋਏ ਕਹਿਣ ਲੱਗੀ, ਦੀਦੀ, ਲੱਗਦਾ ਤੁਹਾਡਾ ਵੀ ਸਹੁਰੇ ਜੀ ਨਹੀਂ ਲੱਗਦਾ, ਤਾਂ ਹੀ ਮੰਮੀ ਨੂੰ ਮਿਲਣ ਭੱਜੇ ਆਉਂਦੇ ਆ। ਨਹੀਂ ਨਵਜੋਤ, ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ। ਕਾਫੀ ਦੇਰ ਹੋ ਗਈ ਸੀ ਮੰਮੀ ਨੂੰ ਮਿਲਿਆਂ, ਦਿਲ ਬੜਾ ਉਦਾਸ ਜਿਹਾ ਸੀ, ਇਸ ਕਰਕੇ ਅੱਜ ਗੁਰਤਾਜ ਦੇ ਕਾਰਨ ਆਉਣ ਦਾ ਸਬੱਬ ਬਣ ਗਿਆ। ਅੱਛਾ ਅੱਛਾ, ਠੀਕ ਆ। ਤੇ ਫਿਰ ਉਹ ਅਜੀਬ ਜਿਹੀਆਂ ਨਜ਼ਰਾਂ ਨਾਲ ਸੱਸ ਵੱਲ ਵੇਖਦਿਆਂ ਗਲਾਸ ਵਾਪਸ ਲੈ ਗਈ। ਸੁਖਪਾਲ ਨੂੰ ਉਸ ਦੀਆਂ ਗੱਲਾਂ ਤੋਂ ਅੰਦਾਜ਼ਾ ਹੋ ਗਿਆ ਸੀ ਕਿ ਉਸ ਦਾ ਪੇਕੇ ਆਉਣਾ ਉਸ ਦੀ ਭਰਜਾਈ ਨੂੰ ਬਿਲਕੁਲ ਚੰਗਾ ਨਹੀਂ ਸੀ ਲੱਗਾ। ਪਾਣੀ ਦਾ ਗਲਾਸ ਰੱਖਣ ਲੱਗਿਆਂ ਉਸ ਦੀ ਮੰਮੀ ਦੇ ਮੂੰਹੋਂ ਫਿਰ ਹਾਏ ਨਿਕਲ ਗਿਆ ਸੀ।
ਉਸਨੇ ਚਿੰਤਾ ਤੇ ਹੈਰਾਨੀ ਨਾਲ ਮੰਮੀ ਨੂੰ ਪੁੱਛਿਆ ਕਿ ਮੰਮੀ, ਤੁਹਾਨੂੰ ਹੋਇਆ ਕੀ ਆ? ਕੀ ਤੁਹਾਨੂੰ ਦਰਦ ਹੋ ਰਿਹਾ? ਕੋਈ ਤਕਲੀਫ ਆ ਤਾਂ ਦੱਸੋ। ਨਹੀਂ ਨਹੀਂ ਪੁੱਤ, ਕੋਈ ਤਕਲੀਫ ਨਹੀਂ ਹੈ ਮੈਨੂੰ, ਮੈਂ ਬਿਲਕੁਲ ਠੀਕ ਹਾਂ। ਨਹੀਂ ਮੰਮੀ, ਤੁਸੀਂ ਠੀਕ ਨਹੀਂ ਹੋ, ਮੈਨੂੰ ਦੱਸੋ ਤਾਂ ਸਹੀ ਕੀ ਹੋਇਆ? ਇਸ ਤਰ੍ਹਾਂ ਕਹਿੰਦੇ ਹੋਏ ਸੁਖਪਾਲ ਆਪਣੀ ਮੰਮੀ ਦੇ ਕੋਲੇ ਬੈਠਦੇ ਹੋਏ ਉਹਨਾਂ ਦਾ ਹੱਥ ਆਪਣੇ ਹੱਥ ਵਿੱਚ ਰੱਖ ਕੇ ਪੁੱਛਣ ਲੱਗੀ। ਪਰ ਮਾਤਾ ਜੀ ਦੀ ਬਾਂਹ ਵਿੱਚ ਫਿਰ ਦਰਦ ਹੋਣ ਲੱਗਾ ਤੇ ਫਿਰ ਹਾਏ ਨਿਕਲ ਗਿਆ। ਮੰਮੀ, ਤੁਹਾਡੀ ਬਾਂਹ ਵਿੱਚ ਦਰਦ ਹੋ ਰਿਹਾ, ਕੀ ਕਾਰਨ ਆ? ਤੁਸੀਂ ਕਿਤੇ ਡਿੱਗੇ ਤਾਂ ਨਹੀਂ? ਦਿਖਾਓ ਮੈਨੂੰ ਜਰਾ। ਉਸਨੇ ਕੂਹਣੀ ਤੋਂ ਕਮੀਜ਼ ਉੱਪਰ ਚੱਕ ਕੇ ਦੇਖਿਆ ਤਾਂ ਕੂਹਣੀ ਤੇ ਸੱਟ ਦਾ ਨਿਸ਼ਾਨ ਸੀ। ਇੰਨੇ ਵਿੱਚ ਹੀ ਉਸਦੀ ਭਾਬੀ ਆ ਗਈ। ਉਸਨੇ ਫਟਾਫਟ ਪਰਦਾ ਢੱਕ ਲਿਆ ਤੇ ਕਹਿਣ ਲੱਗੀ, ਦੀਦੀ, ਉਹ ਮੰਮੀ ਤਿਲਕ ਕੇ ਡਿੱਗ ਪਏ ਸੀਗੇ, ਤਾਂ ਕਰਕੇ ਥੋੜੀ ਜਿਹੀ ਰਗੜ ਲੱਗੀ ਆ ਬਾਂਹ ਤੇ, ਮੱਲਮ ਲਗਾ ਦਿੱਤੀ ਸੀ, ਹੁਣ ਅੱਗੇ ਨਾਲੋਂ ਠੀਕ ਨੇ। ਤੇ ਕੌੜੀਆਂ ਜਿਹੀਆਂ ਅੱਖਾਂ ਨਾਲ ਸੱਸ ਵੱਲ ਵੇਖਣ ਲੱਗੀ। ਤੇ ਉਸ ਤੋਂ ਬਾਅਦ ਮੰਮੀ ਨੇ ਵੀ ਕੋਈ ਸਫਾਈ ਨਹੀਂ ਦਿੱਤੀ, ਇੱਕਦਮ ਚੁੱਪ ਹੋ ਗਈ ਸੀ। ਇਸ ਤਰ੍ਹਾਂ ਗੱਲਾਂ ਬਾਤਾਂ ਕਰਦਿਆਂ 2 ਕੁ ਘੰਟੇ ਹੋ ਗਏ। ਗੁਰਤਾਜ ਵਾਪਸੀ ਸਮੇਂ ਆਪਣੀ ਮੰਮੀ ਨੂੰ ਨਾਲ ਲੈ ਗਿਆ ਸੀ। ਸੁਖਪਾਲ ਘਰ ਤਾਂ ਪਹੁੰਚ ਗਈ ਸੀ, ਪਰ ਉਸ ਦਾ ਦਿਲ ਤੇ ਦਿਮਾਗ ਪਿੱਛੇ ਹੀ ਅਟਕਿਆ ਹੋਇਆ ਸੀ। ਉਹ ਬਿਲਕੁਲ ਚੁੱਪ ਜਿਹੀ ਹੋ ਗਈ ਸੀ। ਪਤਾ ਨਹੀਂ ਕਿਹੜੀ ਡੂੰਘੀ ਸੋਚ ਸੀ ਜਿਸ ਵਿੱਚੋਂ ਬਾਹਰ ਨਹੀਂ ਸੀ ਨਿਕਲ ਸਕੀ। ਗੁਰਤਾਜ ਨੇ ਵੀ ਵਾਰ-ਵਾਰ ਪੁੱਛਿਆ ਕਿ ਮੰਮੀ, ਕੀ ਪਰੇਸ਼ਾਨੀ ਹੈ, ਤੁਸੀਂ ਇਸ ਤਰ੍ਹਾਂ ਚੁੱਪ ਕਿਉਂ ਹੋ? ਉਸ ਦੇ ਘਰ ਵਾਲੇ ਨੇ ਵੀ 2-3 ਵਾਰ ਉਸ ਦੀ ਚੁੱਪ ਦਾ ਕਾਰਨ ਪੁੱਛਿਆ, ਪਰ ਕਾਰਨ ਤਾਂ ਉਸ ਨੂੰ ਖੁਦ ਵੀ ਨਹੀਂ ਸੀ ਪਤਾ। ਪਰ ਇੰਨਾ ਕੁ ਸ਼ੰਕਾ ਜ਼ਰੂਰ ਸੀ ਕਿ ਕੁਝ ਤਾਂ ਗਲਤ ਹੈ, ਪਰ ਕੀ ਗਲਤ ਹੈ ਇਸ ਚੀਜ਼ ਦਾ ਹਜੇ ਤੱਕ ਉਸ ਨੂੰ ਪੱਕਾ ਪਤਾ ਨਹੀਂ ਸੀ ਲੱਗ ਰਿਹਾ। 2-3 ਦਿਨ ਇਸੇ ਤਰ੍ਹਾਂ ਹੀ ਲੰਘ ਗਏ। ਫਿਰ ਉਸਨੇ ਆਪਣੇ ਭਰਾ ਨੂੰ ਫੋਨ ਕੀਤਾ। ਉਸ ਦਿਨ ਉਹ ਕਿਸੇ ਕੰਮ ਕਰਕੇ ਦੂਜੇ ਸ਼ਹਿਰ ਗਿਆ ਹੋਇਆ ਸੀ, ਉਸ ਨੂੰ ਨਹੀਂ ਸੀ ਮਿਲਿਆ। ਭਰਾ ਨੂੰ ਫੋਨ ਕਰਕੇ ਉਸਨੇ ਮਾਂ ਦੀ ਹਾਲਤ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਭਰਾ ਵੀ ਸ਼ਾਇਦ ਇਹਨਾਂ ਸਭ ਗੱਲਾਂ ਤੋਂ ਅਣਜਾਣ ਸੀ ਜਾਂ ਫਿਰ ਕਿਸੇ ਗੱਲ ਤੇ ਪਰਦਾ ਪਾ ਰਿਹਾ ਸੀ। ਫਿਰ ਇੱਕ ਦਿਨ ਗੁਰਤਾਜ ਆਪਣੀ ਮੰਮੀ ਨੂੰ ਇਸ ਤਰ੍ਹਾਂ ਚਿੰਤਾ ਵਿੱਚ ਡੁੱਬਿਆਂ ਦੇਖ ਕੇ ਕਹਿਣ ਲੱਗਾ ਕਿ ਮੰਮੀ, ਤੁਸੀਂ ਕਿਹੜੀ ਗੱਲ ਦਾ ਝੋਰਾ ਲਾ ਕੇ ਬੈਠੇ ਹੋ? ਕੁਝ ਤਾਂ ਦੱਸੋ ਮੈਨੂੰ, ਸ਼ਾਇਦ ਮੈਂ ਕੋਈ ਹੱਲ ਕਰ ਦੇਵਾਂ। ਦੇਖ ਬੇਟਾ, ਜਦੋਂ ਤੋਂ ਮੈਂ ਤੇਰੇ ਨਾਨਕਿਆਂ ਤੋਂ ਵਾਪਸ ਆਈ ਹਾਂ, ਮੈਨੂੰ ਕੁਝ ਅਜੀਬ ਜਿਹਾ ਲੱਗ ਰਿਹਾ। ਮੇਰਾ ਦਿਲ ਬਹੁਤ ਬੇਚੈਨ ਆ। ਜੋ ਮੈਨੂੰ ਦਿਖਾਈ ਦੇ ਰਿਹਾ ਉਹ ਸੱਚ ਨਹੀਂ ਲੱਗ ਰਿਹਾ, ਤੇ ਸੱਚ ਕੀ ਆ ਇਹ ਮੈਨੂੰ ਪਤਾ ਨਹੀਂ ਲੱਗ ਰਿਹਾ। ਮੰਮੀ, ਤੁਸੀਂ ਇਹ ਕੀ ਕਹਾਣੀਆਂ ਜਿਹੀਆਂ ਬਣਾ ਰਹੇ ਹੋ? ਸਾਫ਼-ਸਾਫ਼ ਦੱਸੋ ਨਾ, ਕਿਹੜੀ ਉਲਝਣ ਆ?
ਪੁੱਤਰ, ਮੈਨੂੰ ਤੇਰੇ ਨਾਨੀ ਦੀ ਬਹੁਤ ਫਿਕਰ ਹੋ ਰਹੀ ਆ। ਜਦੋਂ ਤੱਕ ਤੇਰੇ ਨਾਨਾ ਜੀ ਸੀ ਉਦੋਂ ਤੱਕ ਸਭ ਕੁਝ ਠੀਕ ਸੀ, ਪਰ ਅੱਜ ਮੈਂ ਤੇਰੇ ਨਾਨੀ ਨੂੰ ਦੇਖਿਆ ਤਾਂ ਉਹ ਬੜੇ ਸਹਿਮੇ-ਸਹਿਮੇ ਜਿਹੇ ਲੱਗ ਰਹੇ ਸੀ। ਕੋਈ ਗੱਲ ਸੀ ਜੋ ਉਹਨਾਂ ਦੇ ਅੰਦਰ ਡਰ ਪੈਦਾ ਕਰ ਰਹੀ ਸੀ। ਉਹ ਖੁੱਲ੍ਹ ਕੇ ਵੀ ਨਹੀਂ ਸੀ ਬੋਲ ਰਹੇ। ਨਹੀਂ ਤਾਂ ਇਸ ਤਰ੍ਹਾਂ ਕਦੇ ਵੀ ਨਹੀਂ ਸੀ ਹੋਇਆ ਕਿ ਮੈਂ ਉਹਨਾਂ ਕੋਲ ਜਾਵਾਂ ਤੇ ਉਹ ਸਿਰਫ ਹਾਲ-ਚਾਲ ਹੀ ਪੁੱਛਣ। ਉਹ ਤਾਂ ਗੱਲਾਂ ਦੀ ਲੜੀ ਟੁੱਟਣ ਹੀ ਨਹੀਂ ਸੀ ਦਿੰਦੇ। ਪਰ ਅੱਜ ਉਹਨਾਂ ਦਾ ਸਹਿਮਿਆ ਹੋਇਆ ਚਿਹਰਾ ਦੇਖ ਕੇ ਮੈਨੂੰ ਬਹੁਤ ਬੇਚੈਨੀ ਹੋ ਰਹੀ ਹੈ ਬੇਟਾ। ਮੈਂ ਉਹਨਾਂ ਨੂੰ ਪੁੱਛਿਆ ਵੀ ਸੀ, ਪਰ ਪਤਾ ਨਹੀਂ ਉਹਨਾਂ ਨੂੰ ਕਿਸ ਚੀਜ਼ ਦਾ ਡਰ ਸਤਾ ਰਿਹਾ ਸੀ। ਉਹ ਕੋਈ ਵੀ ਗੱਲ ਖੁੱਲ੍ਹ ਕੇ ਨਹੀਂ ਸੀ ਕਰ ਰਹੇ। ਮੰਮੀ, ਇਸ ਵਿੱਚ ਪਰੇਸ਼ਾਨ ਹੋਣ ਦੀ ਕੀ ਗੱਲ ਆ? ਤੁਸੀਂ ਮਾਮਾ ਜੀ ਨਾਲ ਗੱਲ ਕਰ ਸਕਦੇ ਹੋ, ਉਹਨਾਂ ਤੋਂ ਸਭ ਕੁਝ ਪਤਾ ਕਰ ਸਕਦੇ ਹੋ। ਪੁੱਤਰ, ਤੇਰਾ ਮਾਮਾ ਜ਼ਿਆਦਾਤਰ ਘਰੋਂ ਬਾਹਰ ਹੀ ਰਹਿੰਦਾ। ਮੈਨੂੰ ਨਹੀਂ ਲੱਗਦਾ ਕਿ ਉਹ ਵੀ ਜ਼ਿਆਦਾ ਕੁਝ ਜਾਣਦਾ ਹੋਵੇਗਾ। ਜੇ ਜਾਣਦਾ ਹੋਇਆ ਨਾ, ਉਸਨੇ ਤਾਂ ਵੀ ਮੇਰੇ ਕੋਲ ਗੱਲ ਨਹੀਂ ਕਰਨੀ। ਕਿਉਂ ਮੰਮੀ, ਕਿਉਂ ਨਹੀਂ ਗੱਲ ਕਰਨੀ? ਬੇਟਾ, ਤੇਰੀ ਮਾਮੀ ਦਾ ਸੁਭਾਅ ਬਹੁਤ ਗਰਮ ਆ। ਜਦੋਂ ਦਾ ਉਹਨਾਂ ਦਾ ਵਿਆਹ ਹੋਇਆ ਸੀ, 2-4 ਵਾਰ ਤੇਰੇ ਮਾਮਾ ਜੀ ਨੇ ਉਸਨੂੰ ਟੋਕਿਆ, ਸਮਝਾਇਆ, ਜਿੱਥੇ ਉਹ ਗਲਤ ਹੁੰਦੀ ਸੀ ਉਸਨੂੰ ਕਿਹਾ, ਪਰ ਉਹ ਪਤਾ ਨਹੀਂ ਕਿਸ ਮਿੱਟੀ ਦੀ ਬਣੀ ਹੋਈ ਆ, ਕਿਸੇ ਵੀ ਗੱਲ ਨੂੰ ਸਮਝਣਾ ਹੀ ਨਹੀਂ ਚਾਹੁੰਦੀ, ਆਪਣੀ ਹੀ ਮਨਮਰਜ਼ੀ ਕਰਦੀ ਆ। ਸ਼ਾਇਦ ਮਾਪਿਆਂ ਦੀ ਇਕਲੌਤੀ ਕੁੜੀ ਹੋਣ ਦਾ ਇਹੀ ਨੁਕਸਾਨ ਹੁੰਦਾ। ਬਹੁਤ ਹੀ ਜ਼ਿੱਦੀ ਤੇ ਅੜੀਅਲ ਆ। ਪਤਾ ਨਹੀਂ ਕਿਸ ਤਰ੍ਹਾਂ ਮਾਂ-ਬਾਪ ਨੇ ਉਸਦੀ ਪਰਵਰਿਸ਼ ਕੀਤੀ ਆ। ਬਿਲਕੁਲ ਹੀ ਪਰਿਵਾਰ ਵਿੱਚ ਘੁਲ ਮਿਲ ਕੇ ਰਾਜ਼ੀ ਹੀ ਨਹੀਂ, ਬਸ ਆਪਣੇ ਹੀ ਮਨ ਦੀ ਕਰਦੀ ਆ। ਤੇਰੇ ਮਾਮਾ ਜੀ ਨੇ ਵਿਆਹ ਤੋਂ ਬਾਅਦ ਇੱਕ ਵਾਰ ਜਦ ਦੇਖਿਆ ਕਿ ਉਸ ਦਾ ਵਿਹਾਰ ਤੇਰੇ ਨਾਨੀ ਨਾਲ ਠੀਕ ਨਹੀਂ ਸੀ, ਤਾਂ ਉਸਨੇ ਗੁੱਸੇ ਵਿੱਚ ਆ ਕੇ ਤੇਰੀ ਮਾਮੀ ਨੂੰ ਉੱਚੀ ਆਵਾਜ਼ ਵਿੱਚ ਝਿੜਕ ਦਿੱਤਾ ਸੀ। ਉਸਨੇ ਉਹ ਹਸ਼ਰ ਕੀਤਾ ਕਿ ਸਾਰਾ ਪਰਿਵਾਰ ਹੁਣ ਤੱਕ ਉਸ ਤੋਂ ਡਰਦਾ। ਬੇਟਾ, ਉਸਦੇ ਪਾਪਾ ਵਕੀਲ ਹਨ। ਉਸਨੇ ਝੱਟ ਆਪਣੇ ਪਾਪਾ ਨੂੰ ਫੋਨ ਕੀਤਾ ਤੇ ਉਹ ਆ ਕੇ ਉਸ ਨੂੰ ਲੈ ਗਏ ਤੇ ਬਾਅਦ ਵਿੱਚ ਉਹਨਾਂ ਨੇ ਪੁਲਿਸ ਵਿੱਚ ਸ਼ਿਕਾਇਤ ਦਰਜ ਕਰਵਾ ਦਿੱਤੀ ਕਿ ਸਹੁਰਿਆਂ ਵਿੱਚ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਬੇਟਾ, ਪੁਲਿਸ ਵਾਲੇ ਤੇਰੇ ਮਾਮਾ ਜੀ ਨੂੰ ਲੈ ਗਏ ਸੀ। ਉਹ ਤਾਂ ਤੇਰੇ ਨਾਨਾ ਜੀ ਦੀ ਜਾਣ ਪਹਿਚਾਣ ਸੀ, ਤਾਂ 1 ਘੰਟੇ ਵਿੱਚ ਹੀ ਤੇਰੇ ਮਾਮਾ ਜੀ ਵਾਪਸ ਆ ਗਏ ਸੀ। ਪਰ ਇੱਕ ਉਹ ਦਿਨ ਤੇ ਇੱਕ ਅੱਜ ਦਾ ਦਿਨ, ਉਸ ਤੋਂ ਬਾਅਦ ਤੇਰੇ ਮਾਮਾ ਜੀ ਨੇ ਉਸ ਨੂੰ ਕਦੇ ਕੁਝ ਨਹੀਂ ਕਿਹਾ। ਤੇਰੇ ਨਾਨੀ ਨੇ ਵੀ ਅੱਜ ਤੱਕ ਤੇਰੇ ਮਾਮਾ ਜੀ ਨੂੰ ਇਹੀ ਸਮਝਾਇਆ ਕਿ ਤੂੰ ਇਸ ਨੂੰ ਕੁਝ ਨਾ ਕਿਹਾ ਕਰ, ਖਾਸ ਕਰ ਮੇਰੇ ਬਾਰੇ ਤਾਂ ਕਦੇ ਵੀ ਨਹੀਂ। ਇਸ ਕਰਕੇ ਉਦੋਂ ਤੋਂ ਹੀ ਤੇਰੇ ਮਾਮਾ ਜੀ ਉਸ ਨਾਲ ਕਦੇ ਬਹਿਸ ਨਹੀਂ ਕਰਦੇ ਤੇ ਨਾ ਹੀ ਉਸ ਦੇ ਵਿਹਾਰ ਬਾਰੇ ਕਦੇ ਕੋਈ ਟਿੱਪਣੀ ਕਰਦੇ ਨੇ।
ਇਸ ਦਾ ਮਤਲਬ ਮੰਮੀ, ਤੁਹਾਨੂੰ ਲੱਗਦਾ ਕਿ ਨਾਨੀ ਜੀ ਨਾਲ ਮਾਮੀ ਦਾ ਵਿਹਾਰ ਠੀਕ ਨਹੀਂ ਆ ਤੇ ਨਾਨੀ ਜੀ ਤੁਹਾਨੂੰ ਮਾਮੀ ਤੋਂ ਡਰਦੇ ਕੁਝ ਨਹੀਂ ਦੱਸਦੇ। ਬੇਟਾ, ਇਸ ਤਰ੍ਹਾਂ ਮੈਨੂੰ ਲੱਗਦਾ, ਪਰ ਸੱਚ ਕੀ ਆ ਇਹ ਨਹੀਂ ਪਤਾ ਲੱਗ ਰਿਹਾ। ਬਸ ਇੰਨੀ ਜਿਹੀ ਗੱਲ ਮੰਮੀ? ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਇਸ ਦਾ ਕੋਈ ਹੱਲ ਕੱਢਦਾ ਹਾਂ। ਮੈਂ ਹੁਣੇ ਜਾਂਦਾ ਤੇ ਤੁਹਾਨੂੰ ਕੋਈ ਨਾ ਕੋਈ ਖਬਰ ਜ਼ਰੂਰ ਲਿਆ ਕੇ ਦੇਵਾਂਗਾ। ਇੰਨਾ ਕਹਿ ਗੁਰਤਾਜ ਮੋਟਰਸਾਈਕਲ ਦੀ ਚਾਬੀ ਲੈਣ ਲਈ ਖੜਾ ਹੋ ਗਿਆ। ਪਰ ਕਿੱਥੇ ਜਾ ਰਿਹਾ ਬੇਟਾ? ਸੁਖਪਾਲ ਦੀ ਚਿੰਤਾ ਹੋਰ ਵੀ ਵੱਧ ਗਈ ਸੀ। ਬਸ ਆਇਆ ਮੰਮੀ। ਇੰਨਾ ਕਹਿ ਗੁਰਤਾਜ ਨੇ ਆਪਣਾ ਮੋਟਰਸਾਈਕਲ ਚੱਕਿਆ ਤੇ ਨਾਨਕਿਆਂ ਦੇ ਰਾਹ ਪੈ ਗਿਆ। ਘੰਟੇ ਕੁ ਬਾਅਦ ਉਹ ਨਾਨਕੇ ਪਹੁੰਚ ਚੁੱਕਿਆ ਸੀ। ਉਸਨੇ ਆਪਣਾ ਮੂੰਹ ਸਿਰ ਲਪੇਟ ਕੇ ਆਂਢੀਆਂ ਗੁਆਂਢੀਆਂ ਤੋਂ ਪਤਾ ਕਰਨਾ ਚਾਹਿਆ। ਉਹਨਾਂ ਨੇ ਇਹੀ ਦੱਸਿਆ ਸੀ ਕਿ ਉਸਦੀ ਮਾਮੀ ਦਾ ਨਾਨੀ ਨਾਲ ਵਿਹਾਰ ਬਹੁਤ ਹੀ ਬੁਰਾ ਹੈ, ਵਿਚਾਰੀ ਨਰਕ ਦੀ ਜੂਨ ਹੰਢਾ ਰਹੀ ਹੈ। ਗੁਰਤਾਜ ਨੂੰ ਇਹ ਸਭ ਸੁਣ ਕੇ ਵੱਡਾ ਧੱਕਾ ਲੱਗਾ ਸੀ, ਪਰ ਉਹ ਉਹੀ ਸਭ ਆਪਣੀ ਮੰਮੀ ਨੂੰ ਦੱਸ ਕੇ ਦੁਖੀ ਨਹੀਂ ਸੀ ਕਰਨਾ ਚਾਹੁੰਦਾ। ਜਦੋਂ ਘਰ ਵਾਪਸ ਆਇਆ ਤਾਂ ਸੁਖਪਾਲ ਨੇ ਪੁੱਛਿਆ ਕਿ ਬੇਟਾ, ਕੁਝ ਪਤਾ ਲੱਗਾ? ਤਾਂ ਗੁਰਤਾਜ ਨੇ ਮੰਮੀ ਨੂੰ ਤਸੱਲੀ ਦਿੰਦਿਆਂ ਕਿਹਾ ਕਿ ਮੰਮੀ, ਇਹੋ ਜਿਹਾ ਕੁਝ ਨਹੀਂ ਹੈ ਜਿਹੋ ਜਿਹਾ ਤੁਸੀਂ ਸੋਚ ਰਹੇ ਹੋ। ਅੱਛਾ ਬੇਟਾ, ਰੱਬ ਕਰੇ ਤੇਰੀ ਜ਼ੁਬਾਨ ਸੁਲੱਖਣੀ ਹੋਵੇ। ਇਸ ਤੋਂ ਬਾਅਦ ਗੁਰਤਾਜ ਜਾ ਕੇ ਆਪਣੇ ਕਮਰੇ ਵਿੱਚ ਪੈ ਗਿਆ। ਰਾਤ ਹੋ ਚੁੱਕੀ ਸੀ, ਪਰ ਉਸ ਦੀਆਂ ਅੱਖਾਂ ਵਿੱਚੋਂ ਨੀਂਦ ਗਾਇਬ ਸੀ। ਉਹ ਸੋਚ ਰਿਹਾ ਸੀ ਕਿ ਇਸ ਚੀਜ਼ ਦਾ ਹੱਲ ਕੀ ਹੋ ਸਕਦਾ ਹੈ। ਨਾਨੀ ਜੀ ਨੂੰ ਇੱਥੇ ਲਿਆਂਦਾ ਜਾ ਸਕਦਾ, ਇਹੀ ਇਸ ਦਾ ਵਧੀਆ ਹੱਲ ਆ। ਪਰ ਦੂਜੇ ਪਾਸੇ ਦਿਮਾਗ ਨੇ ਕਿਹਾ ਕਿ ਨਹੀਂ, ਨਾਨੀ ਜੀ ਇਸ ਤਰ੍ਹਾਂ ਇੱਥੇ ਰਹਿਣ ਲਈ ਕਦੇ ਨਹੀਂ ਮੰਨਣਗੇ ਤੇ ਸ਼ਾਇਦ ਮੰਮੀ ਵੀ। ਇਸੇ ਤਰ੍ਹਾਂ ਸੋਚਾਂ ਸੋਚਦਾ ਹੋਇਆ ਪਤਾ ਨਹੀਂ ਉਹ ਕਦੋਂ ਨੀਂਦ ਦੀ ਗੋਦ ਵਿੱਚ ਚਲਾ ਗਿਆ। ਸਵੇਰੇ ਉੱਠਿਆ, ਚਾਹ ਪੀਂਦਿਆਂ ਹੀ ਉਹ ਫੇਰ ਘਰੋਂ ਨਿਕਲ ਗਿਆ। ਸੁਖਪਾਲ ਨੇ ਆਵਾਜ਼ਾਂ ਬਹੁਤ ਦਿੱਤੀਆਂ ਕਿ ਬੇਟਾ, ਖਾਣਾ ਤਾਂ ਖਾ ਜਾ, ਪਰ ਗੁਰਤਾਜ ਨੌਕਰੀ ਦਾ ਬਹਾਨਾ ਲਾ ਕੇ ਘਰੋਂ ਨਿਕਲ ਗਿਆ ਸੀ। ਗੁਰਤਾਜ ਨੇ ਹੁਣੇ ਹੀ ਆਪਣੀ ਕੰਪਿਊਟਰ ਇੰਜੀਨੀਅਰਿੰਗ ਦੀ ਡਿਗਰੀ ਪੂਰੀ ਕੀਤੀ ਸੀ ਤੇ ਉਹ ਕਿਸੇ ਵਧੀਆ ਨੌਕਰੀ ਦੀ ਭਾਲ ਵਿੱਚ ਸੀ। ਕਾਫੀ ਵਧੀਆ ਕੰਪਨੀ ਤੋਂ ਉਸ ਨੂੰ ਜੌਬ ਦੀ ਆਫਰ ਹੋਈ ਸੀ, ਪਰ ਉਹ ਫਿਲਹਾਲ ਸਰਕਾਰੀ ਨੌਕਰੀ ਲਈ ਟਰਾਈ ਕਰ ਰਿਹਾ ਸੀ, ਕਿਉਂਕਿ ਉਸਨੇ ਬਹੁਤ ਹੀ ਮਿਹਨਤ ਨਾਲ ਡਿਗਰੀ ਫਸਟ ਡਿਵੀਜ਼ਨ ਵਿੱਚ ਪਾਸ ਕੀਤੀ ਸੀ। ਸਰਕਾਰੀ ਨੌਕਰੀ ਦੇ ਕਾਫੀ ਆਸਾਰ ਸਨ। ਘੰਟੇ ਕੁ ਬਾਅਦ ਹੀ ਗੁਰਤਾਜ ਕਿਸੇ ਸਮਾਜ ਸੇਵੀ ਸੰਸਥਾ ਦੇ ਦਫ਼ਤਰ ਵਿੱਚ ਬੈਠਾ ਸੀ। ਉਸਨੇ ਮੈਨੇਜਰ ਸਾਹਿਬ ਨੂੰ ਆਪਣੇ ਮਨ ਦੀ ਸਾਰੀ ਉਲਝਣ ਕਹਿ ਸੁਣਾਈ, ਪਰ ਮੈਨੇਜਰ ਸਾਹਿਬ ਨੂੰ ਇਸ ਕੇਸ ਵਿੱਚ ਕੁਝ ਖਾਸ ਦਮ ਨਹੀਂ ਸੀ ਲੱਗ ਰਿਹਾ, ਕਿਉਂਕਿ ਜਦ ਤੱਕ ਪੀੜਤ ਜਾਂ ਉਸ ਦਾ ਕੋਈ ਰਿਸ਼ਤੇਦਾਰ ਠੋਸ ਸਬੂਤਾਂ ਨਾਲ ਕੋਈ ਸ਼ਿਕਾਇਤ ਦਰਜ ਨਹੀਂ ਕਰਾਉਂਦਾ, ਤਦ ਤੱਕ ਕਿਸੇ ਪਰਿਵਾਰ ਤੇ ਇਸ ਤਰ੍ਹਾਂ ਉਂਗਲੀ ਚੱਕਣਾ ਬਹੁਤ ਗਲਤ ਹੁੰਦਾ ਤੇ ਕੋਈ ਸਮਾਜ ਸੇਵੀ ਸੰਸਥਾ ਵੀ ਇਸ ਤਰ੍ਹਾਂ ਕਿਸੇ ਦੇ ਘਰ ਵਿੱਚ ਦਖਲ ਦੇਣ ਤੋਂ ਕਤਰਾਉਂਦੀ ਹੈ।
ਫਿਰ ਗੁਰਤਾਜ ਨੇ ਮੈਨੇਜਰ ਸਾਹਿਬ ਨੂੰ ਬੇਨਤੀ ਕਰਦਿਆਂ ਕਿਹਾ, ਸਰ, ਮੈਂ ਮੰਨਦਾ ਹਾਂ ਕਿ ਇਸ ਕੇਸ ਵਿੱਚ ਅਜਿਹਾ ਕੁਝ ਵੀ ਨਜ਼ਰ ਨਹੀਂ ਆ ਰਿਹਾ ਕਿ ਸਿਰਫ ਆਂਢ ਗੁਆਂਢ ਦੇ ਕਹਿਣ ਤੇ ਇਸ ਤੇ ਪੈਰਵਾਈ ਕੀਤੀ ਜਾਵੇ, ਪਰ ਮੇਰਾ ਮਨ ਕਹਿ ਰਿਹਾ ਕਿ ਕੁਝ ਤਾਂ ਦਾਲ ਵਿੱਚ ਕਾਲਾ ਹੈ। ਜੇਕਰ ਤੁਸੀਂ ਮੇਰਾ ਸਾਥ ਦਿਓ ਤਾਂ ਆਪਾਂ ਆਪਣੇ ਮਨ ਦੇ ਸਾਰੇ ਸ਼ੰਕੇ ਦੂਰ ਕਰ ਸਕਦੇ ਹਾਂ। ਮੈਂ ਜਾਣਦਾ ਹਾਂ ਕਿ ਤੁਸੀਂ ਸੋਚ ਰਹੇ ਹੋਵੋਗੇ ਕਿ ਮੈਨੂੰ ਸਭ ਤੋਂ ਪਹਿਲਾਂ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ, ਪਰ ਸਰ, ਨਾਨਾ ਜੀ ਦੀ ਮੌਤ ਤੋਂ ਬਾਅਦ ਮੰਮੀ ਕਾਫੀ ਤਕਲੀਫ ਵਿੱਚ ਹਨ ਤੇ ਮਾਮਾ ਜੀ ਵੀ ਮੈਨੂੰ ਇਸ ਸਮੇਂ ਬੇਵਸ ਲੱਗ ਰਹੇ ਹਨ। ਇਸੇ ਕਰਕੇ ਮੈਂ ਤੁਹਾਡੇ ਕੋਲ ਅਰਜ਼ ਲੈ ਕੇ ਆਇਆ ਹਾਂ। ਮੈਨੇਜਰ ਸਾਹਿਬ ਨੇ ਗੱਲ ਤੇ ਗੌਰ ਕਰਦਿਆਂ ਕਿਹਾ ਕਿ ਦੱਸੋ, ਮੇਰੇ ਲਾਇਕ ਕੀ ਸੇਵਾ ਹੈ? ਮੈਨੂੰ ਖੁਸ਼ੀ ਹੋਵੇਗੀ ਜੇਕਰ ਮੈਂ ਤੁਹਾਡੀ ਇਸ ਉਲਝਣ ਦਾ ਹੱਲ ਕਰ ਸਕਾਂ ਤਾਂ। ਮੈਨੇਜਰ ਸਾਹਿਬ ਦੀ ਇੰਨੀ ਕੁ ਗੱਲ ਨਾਲ ਹੀ ਗੁਰਤਾਜ ਦੇ ਚਿਹਰੇ ਤੇ ਮੁਸਕਰਾਹਟ ਆ ਗਈ ਸੀ। ਸਰ, ਇਸ ਕੇਸ ਨੂੰ ਹੱਲ ਕਰਨ ਲਈ ਸਾਨੂੰ ਠੋਸ ਸਬੂਤ ਚਾਹੀਦੇ ਹੋਣਗੇ ਤੇ ਘਰ ਦਾ ਕੋਈ ਵੀ ਅਜਿਹਾ ਮੈਂਬਰ ਨਹੀਂ ਆ ਜੋ ਕਿਸੇ ਵੀ ਗੱਲ ਨੂੰ ਠੋਕ ਕੇ ਕਹਿ ਸਕੇ। ਨਾਨੀ ਜੀ ਵੀ ਇਹ ਅੱਤਿਆਚਾਰ ਬਰਦਾਸ਼ਤ ਕਰ ਰਹੇ ਹਨ, ਪਰ ਕਿਸੇ ਕੋਲ ਭਾਫ ਤੱਕ ਨਹੀਂ ਕੱਢਦੇ। ਮੇਰਾ ਵਿਚਾਰ ਇਹ ਆ ਕਿ ਜੇਕਰ ਤੁਸੀਂ ਮੇਰਾ ਸਾਥ ਦਿਓ ਤਾਂ ਮੈਂ ਨਾਨੀ ਜੀ ਨੂੰ ਇਸ ਨਰਕ ਵਿੱਚੋਂ ਕੱਢ ਸਕਦਾ ਹਾਂ। ਇਸ ਤੋਂ ਬਾਅਦ ਗੁਰਤਾਜ ਨੇ ਮੈਨੇਜਰ ਸਾਹਿਬ ਨੂੰ ਆਪਣੇ ਭਰੋਸੇ ਵਿੱਚ ਲੈ ਕੇ ਆਪਣੀ ਸਾਰੀ ਯੋਜਨਾ ਸਮਝਾ ਦਿੱਤੀ। ਮੈਨੇਜਰ ਸਾਹਿਬ ਨੇ ਉਸ ਨੂੰ ਉਸ ਦਾ ਸਾਥ ਦੇਣ ਦਾ ਪੂਰਾ ਭਰੋਸਾ ਦਿੱਤਾ। ਅਗਲੇ ਹਫ਼ਤੇ ਮੈਨੇਜਰ ਸਾਹਿਬ ਨੇ ਸੁਖਪਾਲ ਦੇ ਪੇਕਿਆਂ ਦਾ ਗੇਟ ਖੜਕਾਇਆ। ਸੁਖਪਾਲ ਦੀ ਭਰਜਾਈ ਨਵਜੋਤ ਨੇ ਹੀ ਗੇਟ ਖੋਲ੍ਹਿਆ। ਮੈਨੇਜਰ ਸਾਹਿਬ ਨੇ ਆਪਣੀ ਅਸਲੀ ਪਹਿਚਾਣ ਲੁਕਾਉਂਦਿਆਂ ਆਪਣਾ ਨਾਮ ਹਰਵੀਰ ਸਿੰਘ ਦੱਸਿਆ ਤੇ ਸਰਕਾਰੀ ਕਰਮਚਾਰੀ ਜੋ ਕਿ ਡੇਂਗੂ ਦੇ ਕਰਕੇ ਘਰ ਵਿੱਚ ਕਿਤੇ ਪਾਣੀ ਜਮ੍ਹਾਂ ਨਾ ਹੋਵੇ ਉਸ ਦੀ ਚੈਕਿੰਗ ਲਈ ਆਇਆ ਹੋਣ ਦਾ ਕਿਹਾ। ਪਹਿਲਾਂ ਤਾਂ ਨਵਜੋਤ ਨੇ ਆਨਾਕਾਨੀ ਜਿਹੀ ਕੀਤੀ, ਪਰ ਫਿਰ ਡੇਂਗੂ ਦੇ ਮਰੀਜ਼ਾਂ ਦੀ ਗਿਣਤੀ ਤੇਜ਼ੀ ਨਾਲ ਵਧਦੀ ਹੋਣ ਕਰਕੇ ਉਸਨੇ ਕਿਤੇ ਸੁਣਿਆ ਸੀ ਕਿ ਸਰਕਾਰ ਨੇ ਕੁਝ ਬੰਦਿਆਂ ਦੀ ਡਿਊਟੀ ਲਗਾਈ ਆ ਕਿ ਘਰ ਵਿੱਚ ਕਿਤੇ ਵੀ ਸਾਫ਼ ਪਾਣੀ ਜੇਕਰ ਜਮ੍ਹਾਂ ਤਾਂ ਉਹ ਕਰਮਚਾਰੀ ਘਰਾਂ ਵਿੱਚ ਜਾ ਕੇ ਚੈੱਕ ਕਰਦੇ ਹਨ। ਅਣਮੰਨੇ ਜਿਹੇ ਮਨ ਨਾਲ ਨਵਜੋਤ ਨੇ ਹਰਵੀਰ ਸਿੰਘ ਨੂੰ ਅੰਦਰ ਆਉਣ ਦੀ ਇਜਾਜ਼ਤ ਦੇ ਦਿੱਤੀ। ਹਰਵੀਰ ਨੇ ਵੀ ਇੱਕ ਦੋ ਕਮਰਿਆਂ ਵਿੱਚ ਦੇਖਿਆ ਤੇ ਕੂਲਰਾਂ ਵਿਚਲਾ ਪਾਣੀ ਬਦਲਣ ਦੀ ਹਦਾਇਤ ਦਿੰਦਿਆਂ ਉਹ ਮਾਤਾ ਜੀ ਦੇ ਕਮਰੇ ਵਿੱਚ ਚਲਾ ਗਿਆ। ਮਾਤਾ ਜੀ ਕਮਰੇ ਵਿੱਚ ਝਾੜੂ ਲਗਾ ਰਹੀ ਸੀ, ਪਰ ਉਹਨਾਂ ਦੀ ਹਾਲਤ ਅਜਿਹੀ ਸੀ ਕਿ ਉਹ ਆਪਣੇ ਪੈਰਾਂ ਤੇ ਢੰਗ ਨਾਲ ਖੜ੍ਹੇ ਵੀ ਨਹੀਂ ਸੀ ਹੋ ਸਕਦੇ ਤੇ ਕੰਧ ਨੂੰ ਹੱਥ ਪਾ ਪਾ ਕੇ ਉਹ ਕਮਰੇ ਦੀ ਸਫਾਈ ਕਰ ਰਹੇ ਸੀ। ਹਰਵੀਰ ਸਿੰਘ ਨੇ ਮਾਤਾ ਜੀ ਨੂੰ ਆਸਰਾ ਦੇ ਕੇ ਬਿਠਾਇਆ ਤੇ ਕਮਰੇ ਦੀ ਬਾਰੀ ਵਿੱਚੋਂ ਦੇਖਿਆ ਕਿ ਨਵਜੋਤ ਘਰ ਤੋਂ ਬਾਹਰ ਕਿਸੇ ਗੁਆਂਢਣ ਨਾਲ ਗੱਲਾਂ ਕਰ ਰਹੀ ਸੀ।
ਹਰਵੀਰ ਸਿੰਘ ਨੇ ਮਾਤਾ ਜੀ ਨੂੰ ਕਿਹਾ ਕਿ ਮਾਤਾ ਜੀ, ਮੈਂ ਤੁਹਾਡੇ ਹਾਲਾਤ ਨੂੰ ਜਾਣ ਗਿਆ ਹਾਂ। ਤੁਹਾਡੀ ਨੂੰਹ ਨਵਜੋਤ ਤੁਹਾਡਾ ਬਿਲਕੁਲ ਵੀ ਖਿਆਲ ਨਹੀਂ ਕਰਦੀ। ਤੁਸੀਂ ਆਪਣੀ ਹਾਲਤ ਕਿਸੇ ਕੋਲ ਬਿਆਨ ਨਹੀਂ ਕਰਦੇ, ਪਰ ਮੈਂ ਤੁਹਾਡੇ ਹਾਲਾਤ ਚੰਗੀ ਤਰ੍ਹਾਂ ਸਮਝ ਰਿਹਾ ਹਾਂ। ਤੁਸੀਂ ਮੈਨੂੰ ਖੁੱਲ੍ਹ ਕੇ ਦੱਸ ਸਕਦੇ ਹੋ, ਮੈਂ ਤੁਹਾਡੀ ਮਦਦ ਕਰਨੀ ਚਾਹੁੰਦਾ ਹਾਂ। ਨਹੀਂ ਨਹੀਂ ਪੁੱਤਰ, ਤੈਨੂੰ ਕੋਈ ਵਹਿਮ ਆ, ਮੈਂ ਤਾਂ ਬਿਲਕੁਲ ਚੰਗੀ ਭਲੀ ਹਾਂ। ਉਹ ਤਾਂ ਬਸ ਮੈਂ ਆਪਣੀ ਮਰਜ਼ੀ ਨਾਲ ਥੋੜ੍ਹਾ ਬਹੁਤਾ ਕੰਮ ਕਰ ਲੈਂਦੀ ਹਾਂ ਤਾਂ ਕਿ ਮੇਰੀ ਸਿਹਤ ਠੀਕ ਰਵੇ। ਤੈਨੂੰ ਤਾਂ ਪਤਾ ਹੀ ਹੈ ਪੁੱਤਰ, ਜੇ ਬਹਿ ਗਏ ਤਾਂ ਰਹਿ ਗਏ। ਇਸ ਉਮਰ ਵਿੱਚ ਥੋੜ੍ਹੇ ਬਹੁਤ ਹੱਡ ਪੈਰ ਚੱਲਦੇ ਰਹਿਣੇ ਚਾਹੀਦੇ ਆ। ਕਿਸੇ ਤੇ ਬੋਝ ਬਣਨ ਨਾਲੋਂ ਤਾਂ ਚੰਗਾ ਹੌਲੀ ਹੌਲੀ ਰਿੜ੍ਹਦੇ ਰਹੀਏ। ਮੈਨੇਜਰ ਸਾਹਿਬ ਨੂੰ ਅਹਿਸਾਸ ਹੋ ਗਿਆ ਕਿ ਮਾਤਾ ਜੀ ਆਪਣੇ ਮੂੰਹੋਂ ਕੁਝ ਨਹੀਂ ਕਹਿਣਗੇ। ਫਿਰ ਉਹਨਾਂ ਨੇ ਗੁਰਤਾਜ ਦਾ ਦੱਸਿਆ ਦੂਜਾ ਤਰੀਕਾ ਅਪਣਾਇਆ। ਠੀਕ ਹੈ ਮਾਤਾ ਜੀ, ਜੇਕਰ ਤੁਸੀਂ ਇਸੇ ਵਿੱਚ ਖੁਸ਼ ਹੋ, ਪਰ ਕੀ ਤੁਸੀਂ ਮੈਨੂੰ ਇੱਕ ਗਲਾਸ ਪਾਣੀ ਦਾ ਦੇ ਸਕਦੇ ਹੋ? ਗਰਮੀ ਬਹੁਤ ਆ, ਪਿਆਸ ਲੱਗੀ ਆ। ਮੈਨੇਜਰ ਸਾਹਿਬ ਨੇ ਪਸੀਨਾ ਪੂੰਝਦਿਆਂ ਕਿਹਾ। ਕਿਉਂ ਨਹੀਂ ਪੁੱਤਰ, ਮੈਂ ਹੁਣੇ ਹੀ ਲੈ ਕੇ ਆਈ। ਇੰਨਾ ਕਹਿ ਮਾਤਾ ਜੀ ਰਸੋਈ ਵੱਲ ਚਲੇ ਗਏ ਤੇ ਮੈਨੇਜਰ ਸਾਹਿਬ ਨੇ ਫਟਾਫਟ ਇੱਕ ਛੋਟਾ ਜਿਹਾ CCTV camera ਮਾਤਾ ਜੀ ਦੇ ਕਮਰੇ ਵਿੱਚ ਫਿੱਟ ਕਰ ਦਿੱਤਾ, ਜਿਸ ਦੀ ਫੁਟੇਜ ਦਾ ਟੈਲੀਕਾਸਟ ਗੁਰਤਾਜ ਦੇ ਕੋਲ ਹੋਣਾ ਸੀ। ਇੰਨੇ ਵਿੱਚ ਹੀ ਮਾਤਾ ਜੀ ਪਾਣੀ ਦਾ ਗਲਾਸ ਲੈ ਆਈ ਤੇ ਮੈਨੇਜਰ ਸਾਹਿਬ ਨੇ ਪਾਣੀ ਪੀ ਕੇ ਉਹਨਾਂ ਦਾ ਧੰਨਵਾਦ ਕੀਤਾ ਤੇ ਉਹਨਾਂ ਦੇ ਪੈਰੀਂ ਹੱਥ ਲਾ ਕੇ ਆਸ਼ੀਰਵਾਦ ਲੈਂਦੇ ਹੋਏ ਕਹਿਣ ਲੱਗੇ ਕਿ ਮਾਤਾ ਜੀ, ਤੁਹਾਨੂੰ ਕਦੇ ਵੀ ਕੋਈ ਵੀ ਪਰੇਸ਼ਾਨੀ ਹੋਵੇ ਤੁਸੀਂ ਬੇਝਿਜਕ ਮੈਨੂੰ ਦੱਸ ਸਕਦੇ ਹੋ। ਕੋਈ ਗੱਲ ਨਹੀਂ ਪੁੱਤਰ, ਤੂੰ ਫਿਕਰ ਨਾ ਕਰ, ਸਭ ਠੀਕ ਆ। ਠੀਕ ਹੈ ਮਾਤਾ ਜੀ, ਆਪਣਾ ਧਿਆਨ ਰੱਖਿਓ। ਇੰਨਾ ਕਹਿ ਕੇ ਮੈਨੇਜਰ ਸਾਹਿਬ ਆਪਣਾ ਕੰਮ ਕਰਕੇ ਚਲੇ ਗਏ। ਸ਼ਾਮ ਨੂੰ ਹੀ ਨਵਜੋਤ ਮਾਤਾ ਜੀ ਦੇ ਕਮਰੇ ਵਿੱਚ ਆਈ ਤੇ ਕਹਿਣ ਲੱਗੀ, ਉੱਠ ਹੁਣ, ਕਿੰਨਾ ਕੁ ਚਿਰ ਪਈ ਰਹੇਂਗੀ? ਇੱਥੇ ਕੋਈ ਪੈਸੇ ਦਰਖਤਾਂ ਨੂੰ ਤਾਂ ਲੱਗਦੇ ਨਹੀਂ ਕਿ ਮੈਂ ਕੋਈ ਬਾਹਰੋਂ ਕੰਮ ਵਾਲਾ ਮੰਗਵਾ ਲਾਂ। ਉੱਠ ਕੇ ਰਸੋਈ 'ਚ ਜਾ ਤੇ ਸਬਜ਼ੀ ਬਣਾ। ਮੈਂ ਸਾਰੇ ਕੰਮ ਕਰਨ ਦਾ ਠੇਕਾ ਨਹੀਂ ਲਿਆ। ਮੈਂ ਆਪਣੇ ਮਾਂ-ਬਾਪ ਦੀ ਇਕੱਲੀ ਇਕੱਲੀ ਕੁੜੀ ਆਂ ਤੇ ਤੁਹਾਡੀ ਚਾਕਰੀ ਕਰਾਂ, ਇਹ ਮੈਥੋਂ ਨਹੀਂ ਹੁੰਦਾ। ਚੁੱਪ ਕਰਕੇ ਉੱਠ ਤੇ ਰਾਤ ਦੀ ਰੋਟੀ ਦਾ ਪ੍ਰਬੰਧ ਕਰ। ਮਾਤਾ ਜੀ ਅਜੇ ਹੁਣੇ-ਹੁਣੇ ਹੀ ਤਾਂ ਮੰਜੇ ਤੇ ਪਿੱਠ ਲਾਈ ਸੀ ਉਹਨਾਂ ਨੇ। ਇਸ ਤੋਂ ਪਹਿਲਾਂ ਉਹ ਝਾੜੂ ਪੋਚਾ ਲਾ ਕੇ ਕਿੰਨਾ ਜ਼ਿਆਦਾ ਥੱਕ ਚੁੱਕੇ ਸੀ। ਝੱਟ ਆਰਾਮ ਕਰਨ ਲਈ ਪਏ ਸੀ ਕਿ ਨੂੰਹ ਹੋਰ ਆਰਡਰ ਦੇਣ ਆ ਗਈ। ਮਾਤਾ ਜੀ ਤੋਂ ਤਾਂ ਉੱਠਿਆ ਹੀ ਨਹੀਂ ਸੀ ਜਾ ਰਿਹਾ। ਅੱਜ ਸ਼ਾਇਦ ਸਰੀਰ ਜਵਾਬ ਦੇ ਰਿਹਾ ਸੀ। ਇਸ ਉਮਰ ਵਿੱਚ ਬੰਦਾ ਤੁਰਦਾ ਫਿਰਦਾ ਹੀ ਥੱਕ ਕੇ ਚੂਰ ਹੋ ਜਾਂਦਾ ਤੇ ਮਾਤਾ ਜੀ ਤਾਂ ਫਿਰ ਵੀ ਆਪਣੀ ਨੂੰਹ ਤੋਂ ਜ਼ਿਆਦਾ ਕੰਮ ਕਰਦੇ ਸਨ।
ਉੱਠ ਹੁਣ, ਇਹ ਨਾਟਕ ਨਾ ਕਰ ਮੇਰੇ ਸਾਹਮਣੇ। ਕੰਮ ਤਾਂ ਤੈਨੂੰ ਕਰਨਾ ਹੀ ਪੈਣਾ, ਕਿਸੇ ਹੋਰ ਨੇ ਨਹੀਂ ਕਰਨਾ ਆ ਕੇ। ਤੇ ਤੇਰੇ ਪੁੱਤਰ ਦਾ ਵੀ ਕੋਈ ਟਾਟਾ ਬਿਰਲਾ ਵਾਲਾ ਬਿਜ਼ਨਸ ਨਹੀਂ ਚੱਲਦਾ ਕਿ ਉਹ ਮੈਨੂੰ ਕੋਈ ਇੱਕ ਦੋ ਨੌਕਰ ਰੱਖ ਕੇ ਦੇਵੇ। ਘਰ ਦੀ ਆਈ ਚਲਾਈ ਮਸਾਂ ਚਲਾਉਂਦਾ। ਪਤਾ ਨਹੀਂ ਕਿਹੜਾ ਮਾੜਾ ਟਾਈਮ ਸੀ, ਮੇਰੀਆਂ ਹੀ ਅੱਖਾਂ ਅੰਨ੍ਹੀਆਂ ਹੋ ਗਈਆਂ ਜੋ ਮੈਂ ਉਹਦੇ ਪਿਆਰ ਵਿੱਚ ਪਾਗਲ ਹੋ ਗਈ। ਕਿੰਨੇ ਵੱਡੇ ਵੱਡੇ ਘਰਾਂ ਦੇ ਰਿਸ਼ਤੇ ਆਉਂਦੇ ਸੀ ਮੇਰੇ ਲਈ ਤੇ ਮੈਨੂੰ ਸਿਰਫ ਇਹੀ ਦਿਸਿਆ ਸੀ। ਕਿੰਨਾ ਰੋਕਿਆ ਸੀ ਮਾਂ-ਬਾਪ ਨੇ ਕਿ ਇੱਕ ਤੋਂ ਇੱਕ ਲੈਂਡਲੋਰਡ ਪਰਿਵਾਰਾਂ ਦੇ ਰਿਸ਼ਤੇ ਹਨ ਤੇਰੇ ਲਈ, ਬਹੁਤ ਠਾਠ-ਬਾਠ ਨਾਲ ਵਿਆਹ ਕਰਾਂਗੇ ਤੇਰਾ। ਪਰ ਮੇਰੇ ਕਰਮਾਂ ਵਿੱਚ ਇਹ ਧਰਿਆ ਪਿਆ ਸੀ, ਤਾਂ ਹੀ ਤਾਂ ਹਰ ਪਾਸੇ ਮੇਰੇ ਮੂੰਹੋਂ ਨਾ ਹੀ ਨਿਕਲਦੀ ਰਹੀ ਤੇ ਮੈਂ ਇਹਦੇ ਨਾਲ ਵਿਆਹ ਕਰਨ ਲਈ ਜਿੱਦ ਤੇ ਅੜੀ ਰਹੀ। ਬਥੇਰਾ ਸਮਝਾਇਆ ਸੀ ਮਾਪਿਆਂ ਨੇ ਕਿ ਉਸ ਤੋਂ ਤਾਂ ਤੇਰੇ ਖਰਚੇ ਨਹੀਂ ਚੁੱਕੇ ਜਾਣੇ, ਪਰ ਪਤਾ ਨਹੀਂ ਕਿਉਂ ਮੇਰੀਆਂ ਅੱਖਾਂ ਤੇ ਪੱਟੀ ਬੰਨ੍ਹੀ ਗਈ ਸੀ। ਚਲੋ ਛੱਡੋ ਜੋ ਵੀ ਹੋਇਆ, ਉੱਠ ਹੁਣ, ਮੇਰੇ ਮੂੰਹ ਵੱਲ ਕੀ ਵੇਖਦੀ ਆਂ? ਕੰਮ ਕਰ, ਸੂਰਜ ਢਲ ਕੇ ਆ ਗਿਆ, ਰੋਟੀ ਨਹੀਂ ਖਾਣੀ ਰਾਤ ਦੀ? ਬੇਟਾ, ਮੇਰੀ ਸਿਹਤ ਕੁਝ ਠੀਕ ਨਹੀਂ ਲੱਗ ਰਹੀ, ਮਾਤਾ ਜੀ ਨੇ ਮੰਜੇ ਤੋਂ ਉੱਠਣ ਦਾ ਯਤਨ ਕਰਦਿਆਂ ਕਿਹਾ। ਅੱਛਾ, ਕੀ ਹੋਇਆ ਤੇਰੀ ਸਿਹਤ ਨੂੰ? ਚੰਗੀ ਭਲੀ ਆ, ਕੰਮ ਕਰਨ ਵਾਰੀ ਗੋਲੀ ਵੱਜਦੀ ਆ। ਮੈਥੋਂ ਨਹੀਂ ਪਕਾ ਕੇ ਦਿੱਤੀਆਂ ਜਾਂਦੀਆਂ ਤੁਹਾਨੂੰ ਵਿਹਲੇ ਬੈਠਿਆਂ ਨੂੰ। ਉੱਠ ਤੇ ਫਟਾਫਟ ਸਬਜ਼ੀ ਰੋਟੀ ਬਣਾ ਜਾ ਕੇ, ਤੇਰਾ ਪੁੱਤ ਵੀ ਆਉਂਦਾ ਹੋਣਾ। ਨਵਜੋਤ ਤਾਂ ਜਿਵੇਂ ਕੋਈ ਗੱਲ ਸੁਣਨ ਲਈ ਤਿਆਰ ਹੀ ਨਹੀਂ ਸੀ। ਮਾਤਾ ਜੀ ਤੋਂ ਅੱਜ ਸੱਚੀ ਹੀ ਉੱਠਿਆ ਨਹੀਂ ਸੀ ਜਾ ਰਿਹਾ। ਦੋ ਤਿੰਨ ਵਾਰ ਕਹਿਣ ਤੋਂ ਬਾਅਦ ਨਵਜੋਤ ਨੂੰ ਗੁੱਸਾ ਆ ਗਿਆ ਤੇ ਉਹ ਆਪੇ ਤੋਂ ਬਾਹਰ ਹੋ ਗਈ। ਉਹ ਮਾਤਾ ਜੀ ਦੇ ਕੋਲ ਆਈ ਤੇ ਬਾਂਹ ਤੋਂ ਫੜ ਕੇ ਉਹਨਾਂ ਨੂੰ ਜ਼ਬਰਦਸਤੀ ਖੜ੍ਹਾ ਕਰ ਦਿੱਤਾ। ਮਾਤਾ ਜੀ ਤੋਂ ਤਾਂ ਜਿਵੇਂ ਇਹ ਝਟਕਾ ਸਹਿ ਨਾ ਹੋਇਆ। ਮਾਤਾ ਜੀ ਖੜ੍ਹੇ ਤਾਂ ਹੋ ਗਏ, ਪਰ ਆਪਣੇ ਪੈਰਾਂ ਤੇ ਨਾ ਖੜ੍ਹ ਸਕੇ ਤੇ ਧੜੰਮ ਕਰਕੇ ਦੂਜੇ ਪਾਸੇ ਡਿੱਗ ਪਏ। ਲੈ ਵੇਖੋ, ਖੇਖਣ ਕਰਦੀ ਆ, ਕੀ ਹੋਇਆ ਤੈਨੂੰ, ਚੰਗੀ ਭਲੀ ਹੈਗੀ ਆ। ਉਸਨੇ ਫੇਰ ਮਾਤਾ ਜੀ ਨੂੰ ਮੋਢਿਆਂ ਤੋਂ ਫੜ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਮਾਤਾ ਜੀ ਦੀ ਤਾਂ ਜਿਵੇਂ ਸੱਤਿਆ ਹੀ ਨਿਕਲ ਗਈ ਸੀ। ਨਵਜੋਤ ਦਾ ਗੁੱਸਾ ਵਧਦਾ ਜਾ ਰਿਹਾ ਸੀ। ਉਸਨੇ ਬੁੜਬੁੜ ਕਰਦੀ ਨੇ ਇੱਧਰ-ਉੱਧਰ ਦੇਖਿਆ ਤੇ ਡੰਡਾ ਚੁੱਕ ਲਿਆਈ ਤੇ ਤਾੜ ਦੇਣੇ ਮਾਤਾ ਜੀ ਦੇ ਪਿੱਠ ਤੇ ਦੇ ਮਾਰਿਆ। ਮਾਤਾ ਜੀ ਦਰਦ ਨਾਲ ਕੁਰਲਾਉਣ ਲੱਗੇ, ਪਰ ਨਵਜੋਤ ਤੇ ਕੋਈ ਅਸਰ ਨਹੀਂ ਸੀ ਹੋ ਰਿਹਾ। ਉੱਠ ਕੇ ਖੜ੍ਹੀ ਹੋ ਜਾ, ਜਿੰਨਾ ਚਿਰ ਤੂੰ ਰਸੋਈ 'ਚ ਨਹੀਂ ਨਾ ਪਹੁੰਚਦੀ, ਓਨਾ ਚਿਰ ਡੰਡਾ ਵਰ੍ਹਦਾ ਰਹਿਣਾ। ਪਤਾ ਨਹੀਂ ਕਿੰਨੇ ਕੁ ਡੰਡਿਆਂ ਦੇ ਵਾਰ ਮਾਤਾ ਜੀ ਸਹਿ ਚੁੱਕੇ ਸੀ, ਪਰ ਰਸੋਈ ਤੱਕ ਨਾ ਪਹੁੰਚ ਸਕੇ। ਆਖਰ ਥੱਕ ਹਾਰ ਕੇ ਨਵਜੋਤ ਚਲੀ ਗਈ। ਮਾਤਾ ਜੀ ਕਿਵੇਂ ਨਾ ਕਿਵੇਂ ਕਰਕੇ ਦੁਬਾਰਾ ਮੰਜੇ ਤੇ ਪੈ ਗਏ, ਕਿਉਂਕਿ ਉਹ ਆਪਣੇ ਪੁੱਤਰ ਨੂੰ ਇਹ ਸਭ ਕੁਝ ਪਤਾ ਨਹੀਂ ਸੀ ਲੱਗਣ ਦੇਣਾ ਚਾਹੁੰਦੇ।
ਉਹਨਾਂ ਦਾ ਪੁੱਤਰ ਸਭ ਤੋਂ ਪਹਿਲਾਂ ਬਾਹਰੋਂ ਆ ਕੇ ਮਾਤਾ ਜੀ ਦਾ ਹਾਲ ਚਾਲ ਪੁੱਛਦਾ ਸੀ। ਮਾਤਾ ਜੀ ਸਿਹਤ ਠੀਕ ਨਾ ਹੁੰਦਿਆਂ ਹੋਇਆਂ ਵੀ ਉਸ ਨੂੰ ਹਮੇਸ਼ਾ ਮੁਸਕਰਾਹਟ ਦੇ ਕੇ ਆਪਣੀ ਸਿਹਤ ਠੀਕ ਹੋਣ ਦਾ ਯਕੀਨ ਦਿਵਾ ਦਿੰਦੇ ਸੀ, ਕਿਉਂਕਿ ਮਾਤਾ ਜੀ ਨੂੰ ਡਰ ਸੀ ਕਿ ਜੇਕਰ ਕਿਤੇ ਪਹਿਲਾਂ ਵਾਂਗ ਹੀ ਉਸਦੇ ਪੁੱਤਰ ਨੇ ਨਵਜੋਤ ਦੇ ਸਾਹਮਣੇ ਉੱਚੀ ਵੀ ਬੋਲ ਦਿੱਤਾ ਤਾਂ ਉਹ ਉਸ ਨੂੰ ਫਿਰ ਪੁਲਿਸ ਸਟੇਸ਼ਨ ਦਾ ਰਾਹ ਦਿਖਾ ਦੇਵੇਗੀ। ਇਸੇ ਡਰ ਕਰਕੇ ਮਾਤਾ ਜੀ ਉਸ ਨੂੰ ਚੁੱਪਚਾਪ ਬਰਦਾਸ਼ਤ ਕਰ ਰਹੀ ਸੀ। ਦੂਜੇ ਪਾਸੇ ਗੁਰਤਾਜ ਇਹ ਸਭ ਕੁਝ CCTV ਕੈਮਰੇ ਦੀ ਫੁਟੇਜ ਰਾਹੀਂ ਦੇਖ ਚੁੱਕਿਆ ਸੀ, ਪਰ ਹੁਣ ਉਸਨੇ ਇਹ ਸਾਰਾ ਕੁਝ ਆਪਣੀ ਮੰਮੀ ਤੋਂ ਲੁਕਾਉਣ ਵਿੱਚ ਦੇਰ ਨਾ ਕੀਤੀ। ਆਖਰ ਕਦੇ ਤਾਂ ਸੱਚ ਸਭ ਦੇ ਸਾਹਮਣੇ ਆਉਣਾ ਹੀ ਸੀ। ਸੁਖਪਾਲ ਨੇ ਵੀ ਜਦੋਂ ਇਹ ਸਾਰੀ ਰਿਕਾਰਡਿੰਗ ਦੇਖੀ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸਦੀ ਮਾਂ ਇੰਨੀ ਭੈੜੀ ਜ਼ਿੰਦਗੀ ਬਸਰ ਕਰ ਰਹੀ ਸੀ ਤੇ ਉਸ ਨੂੰ ਇਸ ਗੱਲ ਦੀ ਭਿਣਕ ਵੀ ਨਹੀਂ ਪੈਣ ਦਿੱਤੀ। ਸਾਰੀ ਵੀਡੀਓ ਦੇਖਣ ਤੋਂ ਬਾਅਦ ਸੁਖਪਾਲ ਤਾਂ ਭੁੰਜੇ ਬੈਠ ਕੇ ਆਪਣਾ ਸਿਰ ਫੜ ਕੇ ਰੋਣ ਲੱਗੀ। ਗੁਰਤਾਜ ਨੇ ਕਿਹਾ ਕਿ ਮੰਮੀ, ਤੁਸੀਂ ਆਪਣੇ ਆਪ ਨੂੰ ਸੰਭਾਲੋ, ਤਾਂ ਹੀ ਤਾਂ ਆਪਾਂ ਨਾਨੀ ਜੀ ਨੂੰ ਇਸ ਦਲਦਲ ਵਿੱਚੋਂ ਬਾਹਰ ਕੱਢ ਸਕਾਂਗੇ। ਜੇਕਰ ਤੁਸੀਂ ਹੀ ਹੌਸਲਾ ਹਾਰ ਗਏ ਤਾਂ ਉਹਨਾਂ ਦਾ ਕੀ ਬਣੇਗਾ? ਪਤਾ ਨਹੀਂ ਕਿੰਨੀ ਦੇਰ ਤੋਂ ਉਹ ਇਹ ਸਭ ਕੁਝ ਬਰਦਾਸ਼ਤ ਕਰ ਰਹੇ ਹਨ, ਪਰ ਹੁਣ ਬਹੁਤ ਹੋ ਗਿਆ। ਹੁਣ ਮੈਂ ਨਾਨੀ ਜੀ ਨੂੰ ਇਸ ਤਰ੍ਹਾਂ ਨਰਕ ਭਰੀ ਜ਼ਿੰਦਗੀ ਨਹੀਂ ਜਿਉਣ ਦੇਵਾਂਗਾ। ਸੁਖਪਾਲ ਨੇ ਇੱਕਦਮ ਗੁਰਤਾਜ ਵੱਲ ਦੇਖਿਆ ਤੇ ਕਿਹਾ, ਪੁੱਤਰ ਤੂੰ ਕੀ ਕਰੇਂਗਾ? ਨਾ ਨਾ ਪੁੱਤਰ, ਤੇਰੀ ਮਾਮੀ ਤੇਰਾ ਵੀ ਉਹੀ ਹਾਲ ਕਰੂ ਜੋ ਤੇਰੇ ਮਾਮਾ ਜੀ ਨਾਲ ਹੋਇਆ ਸੀ। ਨਾ ਪੁੱਤਰ, ਤੂੰ ਉਸ ਨਾਲ ਪੰਗਾ ਨਾ ਹੀ ਲੈ। ਜਦ ਉਸ ਨੂੰ ਪਤਾ ਲੱਗਣਾ ਕਿ ਇਹ ਸਾਰਾ ਜਾਲ ਤੂੰ ਵਿਛਾਇਆ, ਉਸਨੇ ਤੇਰਾ ਜਿਉਣਾ ਦੁੱਭਰ ਕਰ ਦੇਣਾ। ਨਾ ਮੇਰਾ ਪੁੱਤਰ, ਸੁਖਪਾਲ ਨੇ ਆਪਣੇ ਹੱਥ ਗੁਰਤਾਜ ਅੱਗੇ ਜੋੜਦਿਆਂ ਕਿਹਾ। ਪਰ ਮੰਮੀ, ਕਿਸੇ ਨੂੰ ਤਾਂ ਹਿੰਮਤ ਕਰਨੀ ਪਵੇਗੀ ਨਾ, ਨਹੀਂ ਤਾਂ ਨਾਨੀ ਜੀ ਇਸੇ ਤਰ੍ਹਾਂ ਘੁੱਟ-ਘੁੱਟ ਕੇ ਜਿਉਂਦੇ ਰਹਿਣਗੇ। ਮਾਮਾ ਜੀ ਵੀ ਸਭ ਕੁਝ ਚੁੱਪਚਾਪ ਬਰਦਾਸ਼ਤ ਕਰ ਰਹੇ ਹਨ। ਤੁਹਾਨੂੰ ਵੀ ਥੋੜਾ ਬਹੁਤ ਅੰਦਾਜ਼ਾ ਤਾਂ ਸੀ, ਪਰ ਤੁਸੀਂ ਵੀ ਚੁੱਪ ਰਹੇ। ਪਰ ਹੁਣ ਸਾਰਾ ਕੁਝ ਪੂਰੇ ਸਬੂਤਾਂ ਦੇ ਨਾਲ ਖੁਦ ਦੇਖ ਕੇ ਮੈਂ ਚੁੱਪ ਨਹੀਂ ਰਹਿ ਸਕਦਾ। ਮੇਰੇ ਦੋਸਤ ਦੇ ਪਾਪਾ ਪੁਲਿਸ ਵਿੱਚ ਹਨ ਤੇ ਮੈਂ ਉਸ ਦੀ ਮਦਦ ਨਾਲ ਮਾਮੀ ਜੀ ਦੇ ਖਿਲਾਫ ਸ਼ਿਕਾਇਤ ਜ਼ਰੂਰ ਦਰਜ ਕਰਵਾਵਾਂਗਾ। ਬਾਕੀ ਤੁਸੀਂ ਫਿਕਰ ਨਾ ਕਰੋ, ਮੈਂ ਇੱਕ ਸਮਾਜ ਸੇਵੀ ਸੰਸਥਾ ਦੇ ਮੈਨੇਜਰ ਨਾਲ ਗੱਲ ਕੀਤੀ ਸੀ, ਉਹ ਵੀ ਮੇਰੀ ਪੂਰੀ ਪੂਰੀ ਮਦਦ ਕਰਨਗੇ। ਮੈਨੂੰ ਪਤਾ ਕਿ ਮਾਮੀ ਜੀ ਦੇ ਪਾਪਾ ਵਕੀਲ ਨੇ ਤੇ ਤੁਹਾਨੂੰ ਇਸੇ ਗੱਲ ਦਾ ਡਰ, ਪਰ ਮੰਮੀ ਤੁਸੀਂ ਕਿਸੇ ਗੱਲ ਦਾ ਫਿਕਰ ਨਾ ਕਰੋ, ਮੈਂ ਸਭ ਕੁਝ ਠੀਕ ਕਰ ਦੇਵਾਂਗਾ, ਮੇਰੇ ਤੇ ਭਰੋਸਾ ਰੱਖੋ। ਪਤਾ ਨਹੀਂ ਪੁੱਤਰ, ਮੈਨੂੰ ਬਹੁਤ ਡਰ ਲੱਗ ਰਿਹਾ। ਸੁਖਪਾਲ ਦਾ ਦਿਲ ਡਰ ਨਾਲ ਜ਼ੋਰ-ਜ਼ੋਰ ਦੀ ਧੜਕਣ ਲੱਗਾ ਸੀ। ਗੁਰਤਾਜ ਨੇ ਮੰਮੀ ਨੂੰ ਪਾਣੀ ਪਿਆਉਂਦਿਆਂ ਕਿਹਾ, ਡਰੋ ਨਾ ਮੰਮੀ, ਆਪਣੇ ਪੁੱਤਰ ਤੇ ਯਕੀਨ ਰੱਖੋ। ਇੰਨਾ ਕਹਿ ਕੇ ਗੁਰਤਾਜ ਮੈਨੇਜਰ ਸਾਹਿਬ ਦੇ ਕੋਲ ਚਲਾ ਗਿਆ। ਮੈਨੇਜਰ ਸਾਹਿਬ ਨੂੰ ਸਾਰੀ ਫੁਟੇਜ ਦਿਖਾਈ ਤਾਂ ਉਹ ਵੀ ਹੈਰਾਨ ਰਹਿ ਗਏ ਕਿ ਮਾਤਾ ਜੀ ਇੰਨਾ ਕੁਝ ਬਰਦਾਸ਼ਤ ਕਰਦੇ ਰਹੇ, ਉਹ ਵੀ ਚੁੱਪਚਾਪ।
ਫਿਰ ਉਹ ਮੈਨੇਜਰ ਸਾਹਿਬ ਨੂੰ ਨਾਲ ਲੈ ਕੇ ਪੁਲਿਸ ਸਟੇਸ਼ਨ ਚਲੇ ਗਏ ਤੇ ਸ਼ਿਕਾਇਤ ਦਰਜ ਕਰਵਾ ਦਿੱਤੀ। ਮੈਨੇਜਰ ਸਾਹਿਬ ਦੀ ਵੀ ਪੁਲਿਸ ਵਿੱਚ ਕਾਫੀ ਚੰਗੀ ਜਾਣ ਪਹਿਚਾਣ ਸੀ। ਸਮਾਜ ਸੇਵੀ ਸੰਸਥਾ ਨਾਲ ਜੁੜੇ ਹੋਣ ਕਾਰਨ ਉਹਨਾਂ ਦਾ ਕਾਫੀ ਇੱਜ਼ਤ ਮਾਨ ਸੀ। ਕੁਝ ਉਹਨਾਂ ਦੇ ਕਹਿਣ ਤੇ ਤੇ ਕੁਝ ਦੋਸਤ ਦੇ ਕਹਿਣ ਤੇ ਕਾਰਵਾਈ ਬਹੁਤ ਜਲਦੀ ਹੋ ਗਈ। ਪੁਲਿਸ ਨੇ ਨਵਜੋਤ ਕੌਰ ਨੂੰ ਜਲਦ ਹੀ ਹਿਰਾਸਤ ਵਿੱਚ ਲੈ ਲਿਆ ਤੇ ਉਸ ਤੇ ਕੇਸ ਚੱਲ ਪਿਆ। ਭਾਵੇਂ ਨਵਜੋਤ ਦੇ ਪਾਪਾ ਵਕੀਲ ਸੀ, ਪਰ ਸਬੂਤਾਂ ਦੇ ਸਾਹਮਣੇ ਉਹਨਾਂ ਦੀ ਵੀ ਇੱਕ ਨਹੀਂ ਸੀ ਚੱਲੀ। ਉਹ ਵੀ ਆਪਣੀ ਇਕਲੌਤੀ ਧੀ ਨੂੰ ਇਸ ਤਰ੍ਹਾਂ ਦੇਖ ਕੇ ਮਨ ਹੀ ਮਨ ਤੜਫ ਰਹੇ ਸਨ, ਪਰ ਕਰ ਕੁਝ ਨਹੀਂ ਸੀ ਸਕਦੇ, ਕਿਉਂਕਿ ਮੈਨੇਜਰ ਸਾਹਿਬ ਨੇ ਵੀਡੀਓ ਰਿਕਾਰਡਿੰਗ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾ ਦਿੱਤੀ ਸੀ, ਜੋ ਕਿ ਬਹੁਤ ਜ਼ਿਆਦਾ ਵਾਇਰਲ ਹੋ ਗਈ ਸੀ। ਇਸ ਵੀਡੀਓ ਦੇ ਵਾਇਰਲ ਹੋਣ ਤੇ ਲੋਕਾਂ ਵਿੱਚ ਕਾਫੀ ਜ਼ਿਆਦਾ ਰੋਸ ਦਿਖਾਈ ਦੇ ਰਿਹਾ ਸੀ, ਜਿਸ ਕਰਕੇ ਪੁਲਿਸ ਨੂੰ ਇਸ ਕੇਸ ਤੇ ਪਾਰਦਰਸ਼ੀ ਕਾਰਵਾਈ ਕਰਨੀ ਹੀ ਪੈਣੀ ਸੀ। ਦੂਜੇ ਪਾਸੇ ਗੁਰਤਾਜ ਆਪਣੀ ਮੰਮੀ ਨੂੰ ਲੈ ਕੇ ਨਾਨੀ ਜੀ ਕੋਲ ਚਲਾ ਗਿਆ ਤੇ ਜਦ ਉਸਦੇ ਮਾਮਾ ਜੀ ਨੇ ਵੀ ਇਹ ਸਾਰੀ ਫੁਟੇਜ ਦੇਖੀ ਤਾਂ ਉਹ ਵੀ ਮਾਤਾ ਜੀ ਦੇ ਗਲ ਲੱਗ ਕੇ ਬਹੁਤ ਰੋਏ ਤੇ ਉਹਨਾਂ ਦੇ ਪੈਰਾਂ ਵਿੱਚ ਡਿੱਗ ਕੇ ਮਾਫੀ ਮੰਗਣ ਲੱਗੇ। ਮੰਮੀ, ਮੈਨੂੰ ਮਾਫ ਕਰ ਦਿਓ, ਮੈਂ ਚੰਗਾ ਪੁੱਤਰ ਨਹੀਂ ਬਣ ਸਕਿਆ। ਮੇਰੇ ਕਰਕੇ ਤੁਹਾਡੀ ਜ਼ਿੰਦਗੀ ਨਰਕ ਬਣ ਗਈ। ਨਾ ਮੈਂ ਨਵਜੋਤ ਦੇ ਪ੍ਰੇਮ ਜਾਲ ਵਿੱਚ ਫਸਦਾ, ਨਾ ਹੀ ਉਸ ਨਾਲ ਵਿਆਹ ਹੁੰਦਾ ਤੇ ਨਾ ਹੀ ਉਹ ਤੁਹਾਡਾ ਇਸ ਤਰ੍ਹਾਂ ਹਸ਼ਰ ਕਰਦੇ। ਮੰਮੀ, ਮੈਨੂੰ ਮਾਫ ਕਰ ਦਿਓ ਪਲੀਜ਼। ਉੱਠ ਮੇਰਾ ਸ਼ੇਰ ਪੁੱਤਰ, ਇਸ ਤਰ੍ਹਾਂ ਨਾ ਰੋ। ਮੈਨੂੰ ਪਤਾ ਕਿ ਇਹ ਸਭ ਵਿੱਚ ਤੇਰਾ ਕੋਈ ਦੋਸ਼ ਨਹੀਂ ਸੀ। ਤੂੰ ਤਾਂ ਮੇਰਾ ਸਰਵਣ ਪੁੱਤਰ ਹੈ। ਮੈਂ ਅੱਜ ਤੱਕ ਤੇਰੇ ਕਰਕੇ ਕਦੇ ਦੁਖੀ ਨਹੀਂ ਹੋਈ ਤੇ ਮੈਂ ਤੈਨੂੰ ਇਸ ਤਰ੍ਹਾਂ ਦੁਖੀ ਦੇਖ ਵੀ ਨਹੀਂ ਸਕਦੀ। ਇਸੇ ਕਰਕੇ ਤਾਂ ਅੱਜ ਤੱਕ ਮੈਂ ਇਹ ਸਾਰੀਆਂ ਗੱਲਾਂ ਤੇਰੇ ਤੋਂ ਲੁਕਾਉਂਦੀ ਰਹੀ ਹਾਂ ਕਿ ਮੇਰੇ ਪੁੱਤਰ ਦਾ ਦਿਲ ਨਾ ਦੁਖੀ ਹੋਵੇ। ਪੁੱਤਰ, ਮਾਵਾਂ ਆਪਣੇ ਬੱਚਿਆਂ ਕਰਕੇ ਵੱਡੀਆਂ ਵੱਡੀਆਂ ਗੱਲਾਂ ਬਰਦਾਸ਼ਤ ਕਰ ਲੈਂਦੀਆਂ। ਇੰਨਾ ਕਹਿ ਮਾਤਾ ਜੀ ਨੇ ਆਪਣੇ ਪੁੱਤਰ ਨੂੰ ਗਲ ਨਾਲ ਲਾ ਲਿਆ ਤੇ ਸੁਖਪਾਲ ਨੇ ਵੀ ਰੱਬ ਦਾ ਸ਼ੁਕਰ ਕੀਤਾ ਕਿ ਬਿਨਾਂ ਕਿਸੇ ਨੁਕਸਾਨ ਦੇ ਨਵਜੋਤ ਤੋਂ ਸਭ ਦਾ ਖਹਿੜਾ ਛੁੱਟ ਗਿਆ ਸੀ। ਉਹ ਅਸਮਾਨ ਵੱਲ ਵੇਖ ਕੇ ਹੱਥ ਜੋੜ ਰਹੀ ਸੀ, ਸ਼ੁਕਰ ਰੱਬਾ ਤੇਰਾ ਕਿ ਸਾਰੇ ਪੁਆੜੇ ਦੀ ਜੜ ਇਸ ਘਰ ਵਿੱਚੋਂ ਨਿਕਲ ਗਈ, ਨਹੀਂ ਤਾਂ ਪਤਾ ਨਹੀਂ ਮੇਰੀ ਮਾਂ ਨੂੰ ਹੋਰ ਕਿੰਨਾ ਕੁ ਨਰਕ ਭਰਨਾ ਪੈਣਾ ਸੀ ਤੇ ਸ਼ਾਇਦ ਮੇਰੇ ਭਰਾ ਨੂੰ ਤਾਂ ਸਾਰੀ ਉਮਰ ਹੀ। ਇੰਨਾ ਕਹਿ ਸੁਖਪਾਲ ਆਪਣੇ ਭਰਾ ਦੇ ਗਲ ਲੱਗ ਰੋਣ ਲੱਗੀ। ਗੁਰਤਾਜ ਸਭ ਨੂੰ ਹੌਸਲਾ ਦਿੰਦਿਆਂ ਹੋਇਆਂ ਕਹਿ ਰਿਹਾ ਸੀ, ਮੰਮੀ, ਇਹ ਰੋਣ ਦਾ ਸਮਾਂ ਨਹੀਂ, ਖੁਸ਼ ਹੋਣ ਦਾ ਹੈ। ਹੁਣ ਇਸ ਘਰ ਵਿੱਚੋਂ ਦੁੱਖਾਂ ਦੇ ਬੱਦਲ ਚਲੇ ਗਏ ਹਨ ਤੇ ਖੁਸ਼ੀਆਂ ਦੀ ਬਹਾਰ ਆ ਚੁੱਕੀ ਹੈ। ਸੋ ਉਮੀਦ ਹੈ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਚੰਗੀ ਲੱਗੀ ਦੋਸਤਾਂ ਨਾਲ ਲਾਈਕ ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਵੀ ਜਲਦੀ ਨਾਲ ਸਬਸਕ੍ਰਾਈਬ ਕਰ ਲਵੋ। ਬਾਕੀ ਦੀਆਂ ਕਹਾਣੀਆਂ ਵੀ ਚੈਨਲ ਉੱਪਰ ਜਾ ਕੇ ਜ਼ਰੂਰ ਸੁਣਿਓ। ਉਮੀਦ ਹੈ ਉਹ ਵੀ ਤੁਹਾਡੇ ਦਿਲ ਨੂੰ ਜ਼ਰੂਰ ਛੂਹਣਗੀਆਂ। ਇਹ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ। ਲਾਈਕ ਸ਼ੇਅਰ ਕਰਦੇ ਰਹੋ।